ਪੰਜਾਬ ਦੇ ਵਿੱਚ ਇਸ ਵਾਰੀ ਘੱਟ ਮੌਨਸੂਨ ਕਹਿ ਲਈਏ ਜਾਂ ਫਿਰ ਕਮਜ਼ੋਰ ਮੌਨਸੂਨ ਕਹਿ ਲਈਏ, ਕਿਸਾਨਾਂ ਦੇ ਲਈ ਮੁਸੀਬਤ ਦਾ ਸਬਬ ਜ਼ਰੂਰ ਬਣ ਗਿਆ ਹੈ। ਇੰਦਰ ਦੇਵਤਾ ਦੀ ਨਾਰਾਜ਼ਗੀ ਤੇ ਸੂਬੇ ਦੇ ਵਿੱਚ ਬਿਜਲੀ ਦੇ ਲੰਮੇ ਕੱਟਾਂ ਕਾਰਨ ਕਿਸਾਨਾਂ ਨੂੰ ਵੱਡਾ ਨੁਕਸਾਨ ਜ਼ਰੂਰ ਝੱਲਣਾ ਪੈ ਰਿਹਾ ਹੈ। ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਫਸਲ ਨੂੰ ਝੰਡੇ ਨਾਂ ਦੀ ਇੱਕ ਬਿਮਾਰੀ ਨੇ ਆਪਣੇ ਚਪੇਟ ਦੇ ਵਿੱਚ ਲੈ ਲਿਆ। ਪੂਰੇ ਸੂਬੇ ਦੇ ਵਿੱਚ ਇਹ ਬਿਮਾਰੀ ਅੱਗ ਵਾਂਗ ਫੈਲ ਰਹੀ ਹੈ। ਝੰਡਾ ਰੋਗ ਨਾਂ ਦੀ ਇਸ ਬਿਮਾਰੀ ਦੇ ਨਾਭਾ ਇਲਾਕੇ ਦੇ ਕਈ ਪਿੰਡਾਂ ਦੇ ਵਿੱਚ ਪੈਰ ਪਸਾਰੇ ਜਾ ਚੁੱਕੇ ਨੇ। ਹੁਣ ਕਿਸਾਨ ਆਪਣੀ ਫਸਲ ਨੂੰ ਵਾਹਣ ਦੇ ਲਈ ਮਜਬੂਰ ਹੋ ਗਏ ਨੇ। ਕਿਸਾਨ ਲੱਖਾਂ ਰੁਪਏ ਦੀ ਜ਼ਮੀਨ ਠੇਕੇ ਤੇ ਲੈ ਕੇ ਫਸਲ ਦੀ ਬਿਜਾਈ ਕਰਦੇ ਨੇ ਤੇ ਜਦੋਂ ਫਸਲ ਪੱਕਣ ਦੇ ਲਈ ਤਿਆਰ ਹੋਣ ਦੇ ਕਿਨਾਰੇ ਖੜੀ ਹੁੰਦੀ ਹੈ ਤਾਂ ਕਿਸਾਨਾਂ ਦੀਆਂ ਫਸਲਾਂ ਨੂੰ ਭਿਆਨਕ ਬਿਮਾਰੀਆਂ ਲੱਗ ਜਾਂਦੀਆਂ ਨੇ। ਸੂਬਾ ਸਰਕਾਰ ਵੱਲੋਂ ਕਿਸਾਨਾਂ ਦੀ ਕੋਈ ਸਾਰ ਨਹੀਂ ਲਈ ਜਾਂਦੀ, ਜਿਸ ਕਰਕੇ ਕਿਸਾਨ ਖੁਦਕੁਸ਼ੀਆਂ ਕਰਨ ਦੇ ਲਈ ਮਜਬੂਰ ਹੋ ਜਾਂਦਾ ਹੈ। ਤੇ ਕਮਜ਼ੋਰ ਮੌਨਸੂਨ ਜਾਂ ਫਿਰ ਸੁਸਤ ਮੌਨਸੂਨ ਕਹਿ ਲਈਏ, ਇਸ ਦੀ ਚਾਲ ਦੇ ਚਲਦਿਆਂ ਸੂਬੇ ਦੇ ਕਿਸਾਨ ਯਾਨੀ ਕਿ ਦੇਸ਼ ਦਾ ਅੰਨਦਾਤਾ ਲਗਾਤਾਰ ਪਰੇਸ਼ਾਨੀ ਨਾਲ ਦੋ ਚਾਰ ਹੋ ਰਿਹਾ।